ਮੇਰੀਆਂ ਮਾਵਾਂ ਤੇ ਮੇਰੀਆਂ ਭੈਣਾਂ ਤੇ ਸਾਡੇ ਨੌਜਵਾਨ ਵੀਰਾਂ ਦਾ ਆਉਣ ਤੇ ਜਿਹੜਾ ਆਪਾਂ ਇਹ ਘੱਗਰ ਦੀ ਮਾਰ ਚ ਆਏ ਹੋਏ ਪਿੰਡਾਂ ਦੀ ਹਮਾਇਤ ਦੇ ਵਿੱਚ ਪਹੁੰਚੇ ਆਂ ਵੀਰੋ। ਪਰ ਹਮਾਇਤ ਤਾਂ ਐਂ ਕਰਨੀ ਚਾਹੀਦੀ ਹੈ ਜਿਵੇਂ ਜਥੇਬੰਦੀਆਂ ਨੇ ਇਹਨਾਂ ਪਿੰਡਾਂ ਦਾ ਸਾਥ ਦਿੱਤਾ ਹੈ। ਪਰ ਜਿਵੇਂ ਆਪਾਂ ਕਹਿੰਦੇ ਤੇ ਵੀ 20 ਪਿੰਡਾਂ ਨੂੰ ਮਾਰ ਪੈਂਦੀ ਹੈ ਪਾਣੀ ਦੀ, ਪੁੱਤਾਂ ਵਾਂਗੂ ਪਾਲੀਆਂ ਹੋਈਆਂ ਫਸਲਾਂ ਸਾਡੀਆਂ ਪਾਣੀ ਨਾਲ ਢਹਿ ਢੇਰੀ ਹੋ ਜਾਂਦੀਆਂ ਨੇ, ਪਰ ਓਨੀ ਗਿਣਤੀ 'ਚ 20 ਪਿੰਡਾਂ ਦੇ ਲੋਕ ਪਹੁੰਚੇ ਨਹੀਂ ਬਾਈ। ਨਾ ਮੇਰੀਆਂ ਮਾਵਾਂ ਭੈਣਾਂ ਨੇ ਸਾਥ ਓਨਾ ਦਿੱਤਾ, ਨਾ ਸਾਡੇ ਨੌਜਵਾਨਾਂ ਨੇ। ਪਰ ਵੀਰੋ, ਜੇ ਇਹ ਮੋਰਚਾ ਜਿੱਤਣਾ ਹੈ, ਘਰਾਂ ਚੋਂ ਬਾਹਰੇ ਨਿਕਲਣਾ ਪਊ ਵੀਰੋ। ਅੰਦਰ ਵੜਿਆਂ ਤੋਂ ਸਰਕਾਰਾਂ ਕੁਛ ਨਹੀਂ ਮਸਲੇ ਹੱਲ ਕਰਦੀਆਂ ਆਪਣੇ। ਮਸਲੇ ਹੱਲ ਹੋਣਗੇ ਜੇ ਮੈਦਾਨ ਚ ਆਵਾਂਗੇ। ਜਿਹੜੀਆਂ ਜ਼ਮੀਨਾਂ ਨੇ ਆਪਣੀਆਂ, ਇਹ ਕਿਸਾਨ ਦੀ ਰੀੜ੍ਹ ਦੀ ਹੱਡੀ ਨੇ ਵੀਰੋ। ਜੇ ਜ਼ਮੀਨਾਂ ਨਾ ਰਹੀਆਂ, ਆਪਣੇ ਪੱਲੇ ਤਾਂ ਕੁਛ ਵੀ ਨਹੀਂ ਰਹਿਣਾ, ਦਿਹਾੜੀ ਕਰੀ ਵੀ ਨਹੀਂ ਜਾਣੀ ਆਪਾਂ ਤੋਂ। ਫਾਹੇ ਲੈ ਲੈ ਮਰਾਂਗੇ, ਭੁੱਖ ਦੇ ਸ਼ਿਕਾਰ ਹੋ ਜਾਵਾਂਗੇ। ਪਰ ਜੇ ਸਾਥ ਨਾ ਦਿੱਤਾ, ਇਹਨਾਂ ਦੀ ਕੀ ਹਸਤੀ ਸੀਗੀ? ਜੇ ਅੱਜ ਉਰੇ ਲੱਖਾਂ ਦਾ ਇਕੱਠ ਹੁੰਦਾ, ਹਜ਼ਾਰਾਂ ਦਾ ਇਕੱਠ ਹੁੰਦਾ, ਵੀ ਅੱਜ ਨੂੰ ਇਹ ਤਹਿਸੀਲਦਾਰ ਜਾਂ ਕੋਈ ਮਹਿਕਮਾ ਬਾਹਰੇ ਨਾ ਨਿਕਲਦਾ। ਜਦੋਂ ਇਹਨਾਂ ਦੇ ਗਲ ਤੇ ਗੋਡਾ ਧਰਿਆ ਹੁੰਦਾ ਬਈ ਇਹਨਾਂ ਨੇ ਹੱਲ ਕੇ ਨਹੀਂ ਜਾਣਾ ਉਰੋਂ, ਵੀ ਇਹ ਤਾਂ ਕਿਸਾਨ ਅੱਜ ਪੱਗਾਂ ਸਿਰਾਂ ਤੇ ਬੰਨ੍ਹ ਕੇ ਆ ਗਏ, ਮੌਤ ਖਰੀਦ ਕੇ ਆਏ ਨੇ ਆਪਦੀ। ਪਰ ਜਾਂ ਮਰ ਜਾਵਾਂਗੇ ਜਾਂ ਉਹ ਘੱਗਰ ਦੇ ਵਿੱਚੋਂ ਰੁੱਖ ਲਵਾਉਣੇ ਹਟਾ ਦਾਂਗੇ। ਐਡੀਆਂ ਗੰਦੀਆਂ ਸਰਕਾਰਾਂ ਆਈਆਂ ਨੇ ਜਿਹੜੀਆਂ ਬੜੇ ਵਾਅਦੇ ਕਰਕੇ ਆਈਆਂ ਤੇ ਆਪਣੇ ਨਾਲ। ਆਪਾਂ ਕਹਿੰਦੇ ਤੇ ਬਦਲਾਅ ਲਿਆਓ, ਬਦਲਾਅ ਲਿਆਓ, ਬਦਲਾਅ ਲਿਆਉਣਾ ਚਾਹੀਦਾ, ਪਰ ਲਿਆਂਦਾ ਵੀ ਬੜੇ ਹੌਸਲੇ ਨਾਲ ਸੀ ਵੀ ਆਪਣੇ ਇਹ ਪੰਜਾਬ ਦਾ, ਪਿੰਡ ਦਾ, ਨੇੜੇ ਦਾ। ਪਰ ਇਹ ਬੇਈਮਾਨ ਆ, ਇਹ ਆਪਣੇ ਸਿਰਾਂ ਨੂੰ ਹੀ ਪੈ ਗਿਆ, ਆਪਣੇ ਘਰਾਂ ਨੂੰ ਹੀ ਪੈ ਗਿਆ। ਜਿਹੜਾ ਕਹਿੰਦਾ ਸੀ ਵੀ ਮੈਨੂੰ ਵੋਟਾਂ ਪਾਓ, ਨਾ ਕਿਸੇ ਮਾਂ ਦੀ ਚੁੰਨੀ ਲਹਿਣੀ ਹੈ, ਨਾ ਕਿਸੇ ਭੈਣ ਦੀ ਗੁੱਤਨੀ ਸੜਕਾਂ ਤੇ ਘੜੀਸੀ ਜਾਣੀ ਹੈ, ਨਾ ਕਿਸੇ ਨੂੰ ਟਾਵਰਾਂ ਤੇ ਟੈਂਕੀ ਤੇ ਚੜ੍ਹਨਾ ਪੈਣਾ।
ਪਰ ਬੇਈਮਾਨ ਨੇ ਵਾਅਦੇ ਵੱਡੇ ਵੱਡੇ ਕੀਤੇ, ਪਰ ਵਾਅਦਿਆਂ 'ਚ ਪੂਰ ਨਹੀਂ ਉਤਰਿਆ। ਆਪਾਂ ਜਦੋਂ ਆਪਣੀਆਂ ਮੰਗੀਆਂ ਹੋਈਆਂ ਮੰਨਾਂ ਦੀਆਂ ਇਹਦੀਆਂ ਮਨਾਉਣ ਵਾਸਤੇ ਦਿੱਲੀ ਦੀਆਂ ਬਰੂਹਾਂ ਨੂੰ ਚਾਲੇ ਪਾਏ ਆਪਣੇ ਨੌਜਵਾਨਾਂ ਨੇ, ਆਗੂਆਂ ਨੇ, ਪਰ ਬੇਈਮਾਨ ਸਰਕਾਰ ਉਹ ਹਰਿਆਣੇ ਦੇ ਮੁੱਖ 'ਚ ਖੜ ਗਈ ਜਾ ਕੇ। ਇਹ ਜਿਹੜਾ ਭਗਵੰਤ ਮਾਨ ਸੀ, ਇਹਨੇ ਇੱਕ ਵਾਰਾਂ ਨਾ ਇਹਦੇ ਮੂੰਹ 'ਚੋਂ ਆਏਂ ਨਿਕਲਿਆ ਵੀ ਹਾਂ, ਮੇਰੇ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਹੋਈਆਂ ਨੇ ਤੁਹਾਡੀਆਂ, ਮੋਦੀ ਦੀਆਂ, ਵੀ ਅਸੀਂ ਮੰਨਾਂ ਮੰਗਾਉਣ ਵਾਸਤੇ ਆਏ ਆਂ। ਪਰ ਸਾਡੇ ਕਿਸਾਨਾਂ ਨੂੰ ਇੰਨਾ ਫੱਟੜ ਕੀਤਾ ਇਹਨੇ 13 ਤਰੀਕ ਵਾਲੇ ਦਿਨ, ਇੰਨੇ ਹੰਝੂ ਗੋਲੇ ਵਗਾਏ, ਪਾਣੀ ਦੀਆਂ ਬੁਛਾੜਾਂ ਚਲਾਈਆਂ। ਪਰ ਅਸੀਂ ਸਾਲ ਸਵਾ ਸਾਲ ਦਿੱਲੀ ਦੇ ਬਾਰਡਰਾਂ ਤੇ ਬੈਠੇ ਰਹੇ, ਜ਼ਖਮੀ ਹੋ ਕੇ ਵੀ। ਪਰ ਜੇ ਸਰਕਾਰ ਨੂੰ ਸਾਤੋਂ ਡਰ ਲੱਗਦਾ ਸੀ, ਸਾਡੇ ਆ ਵੀਰ ਬੈਠੇ ਨੇ, ਦਿਲਬਾਗ ਵਰਗੇ, ਜਸਵਿੰਦਰ ਵਰਗੇ, ਬਈ ਸਾਡਾ ਅਜੀਵੜਿਆਂ ਦਾ ਜਥਾ ਜਾਊ। ਜਿਹੜੇ ਤੁਸੀਂ ਕਹਿੰਦੇ ਹੋ ਵੀ ਸਾਡੀਆਂ ਟਰਾਲੀਆਂ 'ਚ ਬੰਬ ਰੱਖੇ ਹੋਏ ਨੇ, ਸਾਡੀਆਂ ਟਰਾਲੀਆਂ 'ਚ ਅਸਲਾ ਰੱਖਿਆ ਹੋਇਆ, ਨੰਗੇ ਪੈਰੀਂ ਜਾਵਾਂਗੇ ਦਿੱਲੀ ਨੂੰ, ਇੱਕ ਇੱਕ ਸਾਡੇ ਲਵੇ ਪਾਣੀ ਦੀ ਬੋਤਲ ਹੋਊ। ਪਰ ਸਾਡੇ ਕਿਸਾਨਾਂ ਤੋਂ ਨੰਗੇ ਪੈਰਾਂ ਤੋਂ ਵੀ ਡਰ ਲੱਗਿਆ। ਪਰ ਜਦੋਂ ਉਧਰ ਨੂੰ ਚਾਲੇ ਪਏ, ਪਾਣੀ ਦੀਆਂ ਬੁਛਾੜਾਂ ਨਾਲ ਸਾਡੇ ਕਿਸਾਨਾਂ ਦੀਆਂ ਪੱਗਾਂ ਲਾਹੀਆਂ, ਹੰਝੂ ਗੋਲੇ ਸਿੱਟੇ, ਜ਼ਖਮੀ ਕੀਤੇ। ਆ ਮੇਰਾ ਵੀਰ ਭਟਾਲ, ਇਹਦੀ ਨਿਗਾਹ ਗਈ ਅੱਖ ਦੀ, ਹਜੇ ਵੀ ਅੱਖ ਤੋਂ ਆਝਾ ਹੈ। ਵੀਰੋ, ਅੱਖਾਂ ਗਈਆਂ, ਜਹਾਨ ਗਿਆ, ਪਰ ਬੇਈਮਾਨਾਂ ਨੇ ਅੱਖਾਂ ਤੋਂ ਵੀ ਵਿਚਾਰਾ ਆਝਾ ਕਰਤਾ ਇਹ। ਪਰ ਅੱਜ ਇਹ ਸੁਣਨ ਦੀ ਗੱਲ ਆਈ ਹੈ, ਸਮਝਣ ਦੀ ਗੱਲ ਹੈ ਵੀਰੋ, ਜਿਹੜੇ ਆਪਣੇ ਨੌਜਵਾਨ ਤੇ ਨਸ਼ਿਆਂ ਤੇ ਲਾ ਤੇ, ਆ ਜਿਹੜਾ ਭਗਵੰਤ ਮਾਨ ਕਹਿੰਦਾ ਫਿਰਦਾ ਹੈ ਵੀ ਪੰਜਾਬ ਚੋਂ ਨਸ਼ਾ ਬੰਦ ਕਰ ਰਿਹਾ ਮੈਂ, ਪਰ ਵੀਰੋ, ਨਸ਼ਾ ਬੰਦ ਨਹੀਂ ਕਰਦਾ। ਨਸ਼ਾ ਬੰਦ ਕਰੇ ਉੱਥੋਂ ਜਿੱਥੋਂ ਮਗਰੋਂ ਨਸ਼ਾ ਆਉਂਦਾ ਹੈ। ਆ ਸਾਡੇ ਨੌਜਵਾਨ ਕੁੱਟੇ ਜਾਂਦੇ ਨੇ, ਨੌਜਵਾਨ ਮਾਰੇ ਜਾਂਦੇ ਨੇ, ਜੇਲ੍ਹਾਂ 'ਚ ਸਿੱਟੇ ਜਾਂਦੇ ਨੇ। ਉਹ ਜਿਹੜਾ ਆਪਣਾ ਇੱਕ ਬਠਿੰਡੇ ਵਾਲਾ ਵੀਰ ਸੀਗਾ, ਮੈਂ ਨਾਂ ਮੇਰੇ ਤੋਂ ਵਿਸਰ ਗਿਆ, ਉਹਦਾ ਕੀ ਦੋਸ਼ ਸੀ? ਉਹਨੇ ਲੱਖਾਂ ਹੀ ਜਵਾਕ ਪੜ੍ਹਾ ਕੇ, ਆਈਲੈਟਸ ਕਰਾ ਕੇ ਵਿਦੇਸ਼ਾਂ ਨੂੰ ਭੇਜੇ ਨੇ, ਰੁਜ਼ਗਾਰ ਤੇ ਲਾਏ ਨੇ। ਉਹ ਵਿਚਾਰਾ ਕੱਲਾ ਕੱਲਾ ਪੁੱਤ ਦੀ ਮਾਂ ਦਾ ਛੋਟਾ ਜਿਹਾ।
ਬੱਚਾ ਹੈ। ਉਹਦੇ ਮਾਰ ਕੇ ਗੋਲੀਆਂ, ਲਾ ਕੇ ਕਰੰਟ ਉਹਦਾ ਐਨਕਾਊਂਟਰ ਕੀਤਾ ਗਿਆ, ਪਰ ਅੱਜ ਤੱਕ ਸਰਕਾਰਾਂ ਨੇ ਇਨਸਾਫ ਨਹੀਂ ਦਵਾਇਆ। ਜੇ ਵੀਰੋ ਆਪਾਂ ਘਰਾਂ 'ਚ ਵੜੇ ਰਹੇ, ਚੁੱਲ੍ਹਿਆਂ ਦੀ ਅੱਗ ਬੁਝਾਊ ਸਰਕਾਰ ਆਪਣੀ। ਅੱਜ ਨਿਕਲਣ ਦੀ ਲੋੜ ਹੈ, ਨਿਕਲੋ ਬਾਹਰੇ। ਜੇ ਸਰਕਾਰ ਆਪਣੇ ਤੇ ਜ਼ਬਰ ਕਰਦੀ ਹੈ, ਆਪਾਂ ਜ਼ਬਰ ਝੱਲਾਂਗੇ, ਪਰ ਜ਼ਬਰ ਸਬਰ ਨਾਲ।